ਸੰਗਤ ਜੀ, ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਇੱਕ ਵਾਰ ਦੀ ਗੱਲ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਮੁੱਠੀ ਬੰਦ ਕਰਕੇ ਸੰਗਤ ਨੂੰ ਪੁੱਛਿਆ ਕਿ ਮੇਰੀ ਮੁੱਠੀ ਵਿੱਚ ਕੀ ਹੈ, ਕੋਈ ਦੱਸ ਸਕਦਾ ਹੈ? ਉਹਨਾਂ ਦੇ ਪੁੱਤਰ ਨੇ ਕਿਹਾ ਕਿ ਪਿਤਾ ਜੀ, ਆਪ ਨੇ ਚਾਹੇ ਮੁੱਠੀ ਬੰਦ ਕੀਤੀ ਹੋਈ ਹੈ, ਪਰ ਇਸ ਮੁੱਠੀ ਵਿੱਚ ਸਾਨੂੰ ਪਤਾ ਹੈ ਕੀ ਹੈ। ਤਾਂ ਗੁਰੂ ਜੀ ਨੇ ਪੁੱਛਿਆ, ਦੱਸੋ ਕੀ ਹੈ? ਉਹਨਾਂ ਨੇ ਜਵਾਬ ਦਿੱਤਾ ਕਿ ਆਪ ਦੀ ਮੁੱਠੀ ਵਿੱਚ ਪੈਸਾ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਦੂਸਰੇ ਪੁੱਤਰ ਤੋਂ ਪੁੱਛਿਆ ਕਿ ਦੱਸੋ ਮੇਰੀ ਮੁੱਠੀ ਵਿੱਚ ਕੀ ਹੈ? ਤਾਂ ਉਹਨਾਂ ਨੇ ਵੀ ਉਹੀ ਉੱਤਰ ਦਿੱਤਾ ਕਿ ਪਿਤਾ ਜੀ, ਆਪ ਦੀ ਮੁੱਠੀ ਚਾਹੇ ਬੰਦ ਹੈ, ਪਰ ਆਪ ਦੀ ਮੁੱਠੀ ਵਿੱਚ ਪੈਸਾ ਹੈ। ਫਿਰ ਉਹੀ ਸਵਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਪੁੱਛਿਆ। ਤਾਂ ਭਾਈ ਲਹਿਣਾ ਜੀ ਨੇ ਕਿਹਾ ਕਿ ਮੈਂ ਗੁਰੂ ਜੀ ਅਸਮਰੱਥ ਹਾਂ ਇਹ ਦੱਸਣ ਵਿੱਚ ਕਿ ਤੁਹਾਡੇ ਹੱਥ ਵਿੱਚ ਕੀ ਹੈ। ਤਾਂ ਗੁਰੂ ਜੀ ਨੇ ਬਹੁਤ ਜ਼ੋਰ ਲਾਇਆ ਔਰ ਕਿਹਾ ਕਿ ਨਹੀਂ, ਮੈਨੂੰ ਦੱਸ ਕਿ ਮੇਰੇ ਹੱਥ ਵਿੱਚ ਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਤੁਹਾਡੇ ਹੱਥ ਵਿੱਚ ਕੀ ਹੈ। ਕਹਿੰਦੇ ਨਹੀਂ, ਤੂੰ ਦੱਸ, ਸਾਰਿਆਂ ਨੇ ਆਪਣੇ ਵਿਚਾਰ ਦੱਸੇ ਨੇ, ਤੂੰ ਵੀ ਦੱਸ। ਜਵਾਬ ਦਿੱਤਾ ਕਿ ਸੱਚੇ ਪਾਤਸ਼ਾਹ, ਤੁਹਾਡੇ ਹੱਥ ਵਿੱਚ ਜਪ ਹੈ, ਤਪ ਹੈ, ਨਿਥਾਵਿਆਂ ਲਈ ਥਾਂ ਹੈ। ਤੁਸੀਂ ਉਹ ਕਰ ਸਕਦੇ ਹੋ ਜੋ ਕੋਈ ਨਹੀਂ ਕਰ ਸਕਦਾ। ਇੱਕ ਪਲ ਵਿੱਚ ਤੁਸੀਂ ਰਾਜ ਤੋਂ ਰੰਕ ਤੇ ਰੰਕ ਤੋਂ ਰਾਜ ਕਰ ਸਕਦੇ ਹੋ। ਇਹ ਤਾਕਤ ਹੈ ਤੁਹਾਡੇ ਹੱਥ ਵਿੱਚ। ਸੋ ਸੰਗਤ ਜੀ, ਮਾਲਕ ਦੀ ਪਹਿਚਾਣ ਕਰਨਾ ਵੀ ਕਿਸੇ ਕਿਸੇ ਨੂੰ ਹੀ ਆਉਂਦਾ ਹੈ। ਹਰ ਕਿਸੇ ਵਿੱਚ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਉਹਦੀ ਪਹਿਚਾਣ ਕਰ ਸਕੇ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।